ਕਿ ਜਦੋਂ ਜਦੋਂ ਵੀ ਕਿਸੇ ਤੇ ਅਤਿਆਚਾਰ ਹੋਇਆ, ਕਾਂਗਰਸ ਕਮੇਟੀ ਜ਼ਿੰਦਾਬਾਦ।
ਸੂਬੇ ਵਿੱਚ ਤੇਲ ਅਤੇ ਡੀਜ਼ਲ ਦੀਆਂ ਕੀਮਤਾਂ ਵਧਾ ਕੇ ਬਿਜਲੀ ਬਿੱਲਾਂ ਦੀ ਮੁਆਫੀ ਦੇ ਘਾਟੇ ਨੂੰ ਪੂਰਾ ਕੀਤਾ ਜਾ ਰਿਹਾ ਹੈ। ਕਰਜ਼ਾ ਲੈ ਕੇ ਸੂਬਾ ਚਲਾਉਣ ਵਾਲੇ ਮੁੱਖ ਮੰਤਰੀ ਹੁਣ ਤੇਲ ਦੀਆਂ ਕੀਮਤਾਂ ਵਧਾ ਕੇ ਲੋਕਾਂ ਤੇ ਆਰਥਿਕ ਬੋਝ ਵਧਾ ਰਹੇ ਨੇ। ਇਹ ਕਹਿਣਾ ਹੈ ਕਾਂਗਰਸੀ ਆਗੂਆਂ ਦਾ, ਜਿਨ੍ਹਾਂ ਦੇ ਵੱਲੋਂ ਅੱਜ ਹੁਸ਼ਿਆਰਪੁਰ ਦੇ ਵਿੱਚ Punjab ਦੀ ਮਾਨ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਪ੍ਰਦਰਸ਼ਨ ਦੇ ਵਿੱਚ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਸੰਗਤ ਸਿੰਘ ਗਿਲਜੀਆਂ, ਸਾਬਕਾ ਵਿਧਾਇਕ ਪਵਨ ਆਦੀਆ, ਸਾਬਕਾ ਵਿਧਾਇਕ ਇੰਦੂ ਬਾਲਾ ਸਮੇਤ ਜ਼ਿਲ੍ਹੇ ਭਰ ਤੋਂ ਆਏ ਕਾਂਗਰਸੀ ਵਰਕਰ, ਸ਼ਹਿਰ ਦੇ ਕੌਂਸਲਰ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ ਮੈਂਬਰਾਂ ਤੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਹਿੱਸਾ ਲਿਆ। ਪ੍ਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਸੂਬੇ ਦੇ ਲੋਕ ਮਾਨ ਸਰਕਾਰ ਤੋਂ ਤੰਗ ਆ ਚੁੱਕੇ ਨੇ ਤੇ ਹੁਣ ਸਰਕਾਰ ਨੂੰ ਚੱਲਦਾ ਕਰਨ ਦੇ ਲਈ ਸਾਲ ਨਹੀਂ, ਮਹੀਨੇ ਗਿਣ ਰਹੇ ਨੇ।
ਧਰਨਾ ਜੀ ਕੱਲ੍ਹ ਅਚਨਚੇਤ ਜਿਹੜੀ ਹੈ ਸਾਡੀ Punjab ਗਵਰਨਮੈਂਟ ਨੇ, ਆਪ ਸਰਕਾਰ ਨੇ ਜਿਹੜਾ ਹੈ ਡੀਜ਼ਲ ਦਾ, ਪੈਟਰੋਲ ਦਾ ਔਰ ਆਪਣੇ ਬਿਜਲੀਆਂ ਦੇ ਰੇਟ ਵਧਾਏ ਹੈ, ਉਹਦੇ ਵਿਰੁੱਧ ਅਸੀਂ ਜਿਹੜਾ ਇਹ ਰੋਸ ਧਰਨਾ ਜਿਹੜਾ ਅਸੀਂ ਰੱਖਿਆ ਗਿਆ ਹੈ ਔਰ ਅਸੀਂ ਅ, ਜੋ ਵੀ ਸਾਨੂੰ ਅੱਗੇ ਤੋਂ ਪ੍ਰੋਗਰਾਮ ਮਿਲਦਾ ਰਹੇਗਾ, ਅਸੀਂ ਅਕੋਰਡਿੰਗਲੀ ਕਰਦੇ ਰਵਾਂਗੇ। ਔਰ ਇਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਵੀ ਦੇਣਾ ਹੈ ਔਰ ਅਸੀਂ ਅ, ਜ਼ੋਰ ਨਾਲ ਕਵਾਂਗੇ ਕਿ ਜਿਹੜੇ ਵਧੇ ਰੇਟ ਹੈ ਜਿਹੜੇ ਵਾਪਸ ਲਏ ਜਾਣ। ਮੈਨੂੰ ਯਾਦ ਹੈ ਚੰਨੀ ਜੀ, ਜਿਹੜੇ ਚੰਨੀ ਸਾਹਿਬ ਸਾਡੇ ਸੀਐਮ ਬਣੇ ਸੀਗੇ, ਉਹਨਾਂ ਨੇ ਰਾਦਰ ਵੈਟ ਘਟਾਇਆ ਸੀਗਾ ਪੈਟਰੋਲ ਔਰ ਡੀਜ਼ਲ ਤੇ, ਔਰ ਬਿਜਲੀ ਦਾ ਰੇਟ ਵੀ ਉਹਨਾਂ ਨੇ ਬੜੇ ਮਾਮਲੇ ਜਿਹਾ ਕੀਤਾ ਸੀਗਾ ਜਿਹੜਾ ਕਿ ਸਾਰੀ ਜਨਤਾ ਨੂੰ ਉਹ ਮਨਜ਼ੂਰ ਸੀਗਾ। ਲੇਕਿਨ ਇਹ ਸਰਕਾਰ ਜਿਹੜੀ ਹੈ ਤੇ ਲੱਕ ਤੋੜਨ ਤੇ ਇਹਨਾਂ ਨੇ ਲੱਕ ਬੰਨਿਆ ਹੈ ਕਿ Punjab ਦੀ ਜਨਤਾ ਦਾ ਲੱਕ ਤੋੜ।
ਅੱਜ ਜਿਹੜਾ ਰੋਸ ਧਰਨਾ Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਅਨੁਸਾਰ ਡਿਸਟ੍ਰਿਕਟ ਕਾਂਗਰਸ ਦੁਆਰਾ ਲਗਾਇਆ ਗਿਆ, ਇਹਦੇ ਵਿੱਚ ਲੋਕਾਂ ਨੂੰ ਇਹੀ ਦੱਸ ਰਹੇ ਆ ਕਿ Punjab ਸਰਕਾਰ ਨੇ ਕਿਹਾ ਕੀ ਸੀ, ਤੁਸੀਂ ਬਹੁਤ ਵੱਡਾ ਇਹਨਾਂ ਨੂੰ ਮੈਂਡੇਟ ਦਿੱਤਾ ਸੀ ਤੇ ਇਹ ਕਰ ਕੀ ਰਹੇ ਨੇ। ਅੱਜ ਤਾਂ ਲੋਕ ਆਪ ਬੋਲਣੇ ਸ਼ੁਰੂ ਹੋ ਗਏ ਨੇ। ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਵਾਪਸ ਆਉਣ ਨੂੰ, ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਕਿ ਉਹ ਜਿਹੜੇ ਐਮ ਸੀ ਸਾਡੇ ਹੈਗੇ ਆ, ਉਹ ਕਾਂਗਰਸ ਪਾਰਟੀ ਦੇ ਨਿਸ਼ਾਨ ਤੇ ਲੜੇ ਨੇ, ਕਾਂਗਰਸ ਦੇ ਉਹ ਐਮ ਸੀ ਨੇ, ਚਲੇ ਗਏ ਉਹ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਜਾਗਦਾ ਤਾਂ ਹੈ ਨਾ ਕਿ ਅਸੀਂ ਕਾਂਗਰਸੀ ਹਾਂ, ਕਾਂਗਰਸ ਦੀ ਟਿਕਟ ਤੇ ਲੜੇ ਸੀ। ਮੈਂ ਨਹੀਂ ਕਿਸੇ ਨੂੰ ਕਿਹਾ, ਉਹ ਆਉਣਾ ਚਾਹੇ ਤਾਂ welcome ਹੈ, ਪਰ ਮੈਂ ਕਿਸੇ ਨੂੰ ਕਹਾਂਗਾ।
ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਨਾਂ ਨੇ ਜਿੰਨੇ ਨਵੀਂ ਸਰਕਾਰ, ਮਾਨ ਸਰਕਾਰ ਨੇ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ। ਮਗਰ ਉਹ ਤਾਂ ਪੂਰੇ ਕੀ ਕਰਨੇ ਸੀ, ਲੋਕਾਂ ਤੇ ਨਵੇਂ ਇੱਕ ਕਰਜ਼ੇ ਦੀ ਪੰਡ ਹਰ ਰੋਜ਼ ਜਿਹੜੀ ਆ ਉਹ ਆ ਰਹੀ। ਅੱਜ ਜਿਹੜਾ ਆਹ ਸੈਂਟਰ ਸਰਕਾਰ ਨੇ ਜਿਹੜਾ ਹੈ ਤੇਲ ਦੇ ਪੈਸੇ ਵਧਾਏ ਆ, ਮੇਰੀ ਨਜ਼ਰ 'ਚ ਤਾਂ ਇਹ ਕੋਈ ਨਵੀਂ ਗੱਲ ਨਹੀਂ ਆ। ਜਦੋਂ ਜਦੋਂ ਉਹਨਾਂ ਦੇ ਵਪਾਰੀਆਂ ਨੂੰ ਕੋਈ ਘਾਟਾ ਨਜ਼ਰ ਆਉਂਦਾ ਆ, ਉਦੋਂ ਉਦੋਂ ਮੋਦੀ ਸਾਹਿਬ ਇਸ ਗੱਲ ਨੂੰ ਚੱਕ ਦਿੰਦੇ ਆ ਵੀ ਇਹਨਾਂ ਦਾ ਖਜ਼ਾਨਾ ਕਿਵੇਂ ਭਰਨਾ।
ਕਾਂਗਰਸ ਨੂੰ ਜਦੋਂ ਇਦਾਂ ਲੱਗਦਾ ਵੀ ਲੋਕਾਂ ਨਾਲ ਧੱਕਾ ਹੁੰਦਾ ਆ, ਤੇ ਕਾਂਗਰਸ ਆਪਣਾ ਡਿਊਟੀ ਬਜਾਉਂਦੀ ਹੋਈ, ਲੋਕਾਂ ਦੇ ਵਿੱਚ ਜਾਂਦੇ ਹੋਏ, ਲੋਕਾਂ ਦਾ ਸਾਥ ਦੇਣ ਦੇ ਵਾਸਤੇ ਇਦਾਂ ਦੇ ਧਰਨੇ ਪ੍ਰਦਰਸ਼ਨ ਕਰਦੀ ਹੈ।
ਅਰੋੜਾ ਜੀ ਗੱਲ ਕਰ ਰਹੇ ਸੀ,
ਉਹਨਾਂ ਦੇ ਦਿਮਾਗ ਤੇ ਕਿੰਨਾ ਅਸਰ ਦਿਲੋਂ ਦਿਮਾਗ ਤੇ ਹੁੰਦਾ, ਕਿੰਨਾ ਨਹੀਂ ਹੁੰਦਾ, ਇਹਦੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਇਹਨਾਂ ਦੇ ਇੱਕ ਸਾਥੀ ਨੇ ਆਰਟੀਆਈ ਕਢਾਈ ਹੈ ਔਰ ਹੁਸ਼ਿਆਰਪੁਰ ਦੀ ਗੱਲ ਕੀਤੀ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿੰਨਾ ਫੰਡ ਸਰਕਾਰ ਨੇ ਦਿੱਤਾ ਹੈ, ਜਿਹਦੇ ਜਵਾਬ ਕੀ ਮਿਲਿਆ?
ਇਹਦੇ ਤੋਂ ਗਾਂਹ ਸਾਨੂੰ ਲੋਕਾਂ ਵਾਸਤੇ ਸੜਕਾਂ ਤੇ ਉਤਰਨਾ ਪਵੇ, ਧਰਨੇ ਪ੍ਰਦਰਸ਼ਨ ਕਰਨੇ ਪੈਣ, ਜੇਲ੍ਹਾਂ ਭਰਨੀਆਂ ਪੈਣ, ਲੋਕਾਂ ਦੇ ਹੱਕ ਦੀ ਆਵਾਜ਼ ਜਿਹੜੀ ਆ ਉਹ ਸਦਾ ਕਾਂਗਰਸ ਦਿੰਦੀ ਆਈ ਔਰ ਦਿੰਦੀ ਰਹੇਗੀ।
ਕੱਖ ਨਹੀਂ। ਇਹ ਸਾਰੇ ਹਲਕਿਆਂ ਦਾ ਬੜਾ ਘੇਰਿਆ, ਚਾਹੇ ਟਾਂਡਾ ਲਾ ਲਈਏ, ਦਸੂਹਾ ਲਾ ਲਈਏ, ਮੁਕੇਰੀਆਂ ਲਾ ਲਈਏ, ਸ਼ਾਮ।